ਤੇ ਸਰਪੰਚ ਸਾਹਿਬ, ਹੋਰ ਤੁਹਾਡੇ ਕੋਲ ਜਾਣਨੀ ਚਾਹਾਂਗੇ ਕਿ ਇੱਕ ਸਰਕਾਰੀ ਸਕੂਲ ਤੁਹਾਡੇ ਪਿੰਡ ਦਾ ਬਹੁਤ ਆਲੀਸ਼ਾਨ ਬਣ ਰਿਹਾ, ਬਿਲਡਿੰਗ ਦੇਖੀ ਬਾਹਰਲੀ ਸਾਈਡ ਤੇ ਬਣ ਰਿਹਾ।
ਹਾਂਜੀ, ਹਾਂਜੀ।
ਉਹ ਕਿਸ ਸਹਿਯੋਗ ਨਾਲ ਬਣ ਰਿਹਾ, ਕਿਸ ਤਰ੍ਹਾਂ ਕੰਮ ਚੱਲ ਰਿਹਾ ਉਸਦਾ?
ਉਹ ਸਾਨੂੰ ਰਾਧਾ ਸੁਆਮੀ ਸਤਸੰਗ ਬਿਆਸ ਵਾਲੇ ਬਣਾ ਕੇ ਦੇ ਰਹੇ ਨੇ। ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ, ਬੇਨਤੀ ਕੀਤੀ, ਹੱਥ ਪੱਲਾ ਜੋੜਿਆ ਸੀਗਾ ਕਿ ਸਾਨੂੰ ਕਿਰਪਾ ਕਰਕੇ ਬਹੁਤ ਵਧੀਆ ਬੱਚਿਆਂ ਵਾਸਤੇ ਇੱਕ ਸਕੂਲ ਬਣਾ ਕੇ ਦਿੱਤਾ ਜਾਵੇ। ਉਹਨਾਂ ਦੀ ਕਿਰਪਾ ਨਾਲ ਹੀ ਹੋ ਰਿਹਾ ਵਾ। ਉਹ 'ਚ ਸਾਡਾ ਯੋਗਦਾਨ ਸਿਰਫ ਅਸੀਂ ਦੇਖਭਾਲ ਕਰਦੇ ਹਾਂ, ਜਾਂਦੇ ਆਉਂਦੇ ਹਾਂ।
ਪਰ ਤੁਹਾਡੇ ਪਿੰਡ ਦਾ ਜਿਹੜਾ ਇੱਕ ਮਾਹੌਲ ਵੇਖਿਆ ਨਾ, ਇੱਕ ਤੁਹਾਡਾ ਪਿੰਡ ਦਾ ਸਟੇਡੀਅਮ ਆ ਜਿੱਥੇ ਜਾ ਕੇ ਸਾਨੂੰ ਥੋੜਾ ਜਿਹਾ ਨਿਰਾਸ਼ਾ ਹੋਈ ਆ, ਕਿਉਂਕਿ ਉੱਥੇ ਘਾਹ ਉੱਗਿਆ ਪਿਆ, ਦੇਖਭਾਲ ਕਰਨ ਵਾਲਾ ਕੋਈ ਨਹੀਂ। ਉਸ ਨੂੰ ਕਿਸ ਤਰ੍ਹਾਂ ਵੇਖ ਪਾ ਰਹੇ?
ਉਹਦਾ
ਜਿਹੜੀ ਪਿੰਡ ਦੀ ਪੰਚਾਇਤ ਹੈ, ਕਿਸੇ ਨਾ ਕਿਸੇ ਤਰ੍ਹਾਂ ਉਹਦੇ ਵਿੱਚ ਕੁਝ ਅੜਚਨ ਆ ਰਹੀ ਜਾਂ ਕਹਿ ਦਈਏ ਧੜੇਬਾਜ਼ੀ ਬਣ ਗਈ, ਜਿਸ ਕਰਕੇ ਕੰਮ ਰੁਕੇ ਹੋਏ ਨੇ।
ਗੱਲ ਇਹ ਹੈ ਜੀ, ਹਰ ਪਿੰਡ ਦੇ ਵਿੱਚ ਧੜੇਬਾਜ਼ੀ ਆ ਤੇ ਆਪਾਂ ਕਿਸੇ ਦੇ ਇਲਜ਼ਾਮ ਲਾਉਣ ਨਾਲੋਂ ਆਪਾਂ ਪਿੰਡ ਨੂੰ ਸਵਾਰੀਏ। ਜੇ ਆਪਾਂ ਇਲਜ਼ਾਮਾਂ 'ਚ ਰਹਿ ਗਏ ਨਾ, ਤੇ ਪਿੰਡ ਦਾ ਨੁਕਸਾਨ ਹੈ, ਕਿਸੇ ਚੀਜ਼ ਦਾ ਨੁਕਸਾਨ ਨਹੀਂ ਹੈ।
ਸਟੇਡੀਅਮ ਭਾਈ 2021 ਦੇ ਵਿੱਚ ਭਲਾਈਪੁਰ ਸਾਹਿਬ ਨੇ ਨੀਂਹ ਪੱਥਰ ਰੱਖਿਆ ਸੀ।
ਜੀ।
ਉਸ ਤੋਂ ਬਾਅਦ 23 'ਚ ਉਦਘਾਟਨ ਟੌਂਗ ਸਾਹਿਬ ਨੇ ਕੀਤਾ।
ਅੱਛਾ ਜੀ।
ਉਸ ਤੋਂ ਬਾਅਦ ਤਕਰੀਬਨ ਕਦੀ ਕੋਈ ਸਫਾਈ ਸਫੂਈ ਨਹੀਂ ਹੋਈ। ਆ ਜਿਹੜੀ ਨਵੀਂ ਪੰਚਾਇਤ ਆਈ ਆ, ਉਹ ਤੋਂ ਪਹਿਲੋਂ ਥੋੜਾ ਬਹੁਤ ਸਾਫ ਸਫਾਈ ਹੋਈ। ਉਸ ਤੋਂ ਬਾਅਦ ਤੇ ਆ ਹੁਣ ਤੇ ਆ ਘਾਹ ਭੂਹ ਨਹੀਂ ਵੇਖਣ ਦੇ। ਇੱਕ ਵਾਰੀ ਇਹਦੇ ਵਿੱਚ ਸਾਡੇ ਕਬੱਡੀ ਦੀ ਟੂਰਨਾਮੈਂਟ ਹੋਈ ਸੀ 2 ਕੁ ਸਾਲ ਪਹਿਲੋਂ, ਪਰ ਉਸ ਤੋਂ ਬਾਅਦ ਨਹੀਂ।
ਸਪੀਡ ਬ੍ਰੇਕਰ ਲੱਗੇ ਸੀ, ਅੱਜ ਤੋਂ ਸਾਲ ਡੇਢ ਸਾਲ ਪਹਿਲੇ ਦੀ ਗੱਲ ਕਰ ਰਿਹਾ ਮੈਂ। ਸਪੀਡ ਬ੍ਰੇਕਰ ਇਹ ਕਹਿ ਕੇ ਤੋੜਤੇ ਗਏ ਕਿ ਲੋਕਾਂ ਦੇ ਲੱਕ ਹਿੱਲ ਜਾਂਦੇ ਆ ਉੱਥੇ, ਜਿਹੜੇ ਐਕਟਿਵਾ ਤੇ ਜਾਂਦੇ ਆ। ਤੇ ਜੇ ਆਹ ਰਸਤਾ ਦੇਖੀਏ ਨਾ ਆਪਾਂ ਕੰਗ ਸਾਹਿਬ, ਤੇ ਮੈਂ ਕਹਿੰਦਾ ਲੱਕ ਛੱਡੋ, ਇੱਥੇ ਤੇ ਸਭ ਕੁਝ ਹਿੱਲ ਆਪਾਂ ਪੀਣੀ ਆ।
ਨਹੀਂ, ਨਹੀਂ। ਇੱਕ ਚੀਜ਼ ਤੁਹਾਡੇ ਤੋਂ ਜਾਣਨਾ ਚਾਹਾਂਗਾ, ਤੁਸੀਂ ਖੇਡਾਂ ਨਾਲ ਜੁੜੇ ਹੋਏ ਜੇ, ਜੇਕਰ ਗੱਲ ਕਰੀਏ ਜੇ ਥੋੜੇ ਦਿਨ ਪਹਿਲਾਂ IPL ਦੇ ਵਿੱਚ 14 ਸਾਲ ਦੇ ਮੁੰਡੇ ਨੇ ਸੈਂਚਰੀ ਮਾਰ ਕੇ ਆਪਣਾ ਨਾਂ ਰੌਸ਼ਨ ਕੀਤਾ।
ਹਾਂਜੀ, ਪਰਸੋਂ ਦੀ ਗੱਲ ਹੈ।
ਹਾਂ, ਪਰਸੋਂ ਦੀ ਗੱਲ। ਤੁਹਾਨੂੰ ਕੀ ਲੱਗਦਾ ਕਿ ਇਦਾਂ ਦੀਆਂ ਗਰਾਊਂਡਾਂ 'ਚ ਉਹ 14-14 ਸਾਲ ਦੇ ਬੰਦੇ ਨਿਕਲ ਸਕਦੇ, ਬੱਚੇ ਨਿਕਲ ਸਕਦੇ ਆ?
ਇਹੋ ਜਿਹੀ ਗਰਾਊਂਡ 'ਚ ਨਿਕਲ ਸਕਦੇ, ਪਰ ਜੇ ਇਹਨੂੰ ਆਪਾਂ ਮੇਨਟੇਨ ਕਰ ਲਈਏ ਗਰਾਊਂਡ ਨੂੰ, ਤੇ ਆਪਣੇ ਕੋਲ ਬੜੇ ਵਧੀਆ ਸਾਡੇ ਪਿੰਡ ਦੇ ਵਿੱਚ ਕਬੱਡੀ ਦੇ ਪਲੇਅਰ, ਮੈਂ ਤੁਹਾਨੂੰ ਦੱਸ ਦਿੰਦਾ ਜੇ, ਇੱਕ ਰਾਜੀਵ ਸ਼ਰਮਾ ਵਾ, ਕਬੱਡੀ ਦੇ ਵਿੱਚ ਉਹਨੇ ਬਹੁਤ ਨਾਂ ਕਮਾਇਆ, ਬਾਹਮਣ ਬਾਹਮਣ ਕਰਕੇ ਕਹਿੰਦੇ, ਛੋਟੇ ਜਿਹੇ ਕੱਦ ਦਾ ਬੱਚਾ ਵਾ।
ਪੰਡਤ ਜੀ।
ਪੰਡਤ ਜੀ। ਇੱਕ ਮੰਗੂ ਆ ਕਬੱਡੀ ਦਾ ਪਲੇਅਰ, ਬੜਾ ਵਧੀਆ ਕਬੱਡੀ ਖੇਡਦਾ ਰਿਹਾ ਉਹ। ਤੇ ਹੋਰ ਵੀ ਸਾਡੇ, ਮਤਲਬ ਸਾਡੇ ਟਾਈਮ ਦੇ ਬੜੇ ਖਿਡਾਰੀ ਹੋਏ ਆ, ਉਹ ਤੇ ਪੈਲੀਆਂ 'ਚ ਖੇਡ ਖੇਡ ਬਣ ਗਏ। ਤੇ ਜੇ ਹੁਣ ਸਟੇਡੀਅਮ ਮਿਲਿਆ ਤੇ ਹੁਣ ਕਿੱਦਾਂ ਨਹੀਂ ਸਾਡੇ ਖਿਡਾਰੀ ਨਿਕਲਣਗੇ?
ਬਿਲਕੁਲ।
ਇਸ ਵਕਤ ਟੋਪ ਨਿਊਜ਼ ਦੀ ਟੀਮ ਪਹੁੰਚੀ ਹੈ ਪਿੰਡ ਬੁੱਢਾ ਥੇਹ, ਨੇੜੇ ਡੇਰਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ। ਆਓ ਅੱਜ ਤੁਹਾਨੂੰ ਪਿੰਡ ਬੁੱਢੇ ਥੇਹ ਦਾ ਇੱਕ ਦ੍ਰਿਸ਼ ਵਿਖਾਵਾਂਗੇ, ਜਿੱਥੇ ਕਿ ਪਿੰਡ ਦਾ ਕਿੰਨਾ ਵਿਕਾਸ ਹੋਇਆ ਹੈ, ਕਿੱਥੇ ਕਿੱਥੇ ਕੀ ਕੰਮ ਕੀਤਾ ਗਿਆ ਤੇ ਕਿੱਥੇ ਕਿੱਥੇ ਹੋਣ ਵਾਲਾ ਹੈ, ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ ਟੋਪ ਨਿਊਜ਼ ਦੇ ਰਾਹੀਂ। ਸਾਡੇ ਨਾਲ ਬਣੇ ਰਹਿਣਾ, ਕਿਉਂਕਿ ਅੱਜ ਪਿੰਡ ਬੁੱਢੇ ਥੇਹ ਦੀ ਜੋ ਪੰਚਾਇਤ ਹੈ, ਉਸ ਵੱਲੋਂ ਕੀ ਵਧੀਆ ਕੰਮ ਕੀਤੇ ਗਏ ਹਨ, ਉਹਦਾ ਜ਼ਿਕਰ ਹੋਣ ਜਾ ਰਿਹਾ ਹੈ।
ਇੱਕ ਸਾਈਡ ਤੇ ਰਸਤਾ ਜਿਹੜਾ ਜਾ ਰਿਹਾ ਹੈ, ਇਹ ਸਟੇਡੀਅਮ ਨੂੰ ਜਾ ਰਿਹਾ ਹੈ, ਕੁਝ ਘਰਾਂ ਨੂੰ ਜਾ ਰਿਹਾ ਹੈ। ਜੇਕਰ ਦੂਜੀ ਸਾਈਡ ਤੇ ਗੱਲ ਕਰਾਂ ਤੇ ਦੂਜੀ ਸਾਈਡ ਤੇ ਸੋਹਣੀਆਂ ਸੜਕਾਂ ਵਿਛੀਆਂ ਹੋਈਆਂ ਹਨ ਪਿੰਡ ਬੁੱਢਾ ਥੇਹ ਦੀਆਂ। ਪੂਰੀ ਤਸਵੀਰ ਕੀ ਹੈ ਪਿੰਡ ਬੁੱਢੇ ਥੇਹ ਦੀ, ਆਓ ਤੁਹਾਨੂੰ ਦਿਖਾਉਂਦੇ ਹਾਂ TOPNEWS ਦੇ ਰਾਹੀਂ। ਕੈਮਰਾ ਪਰਸਨ ਪਵਨਦੀਪ ਸਿੰਘ ਦੇ ਨਾਲ ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS, ਬਿਆਸ। ਇਸ ਵਕਤ ਸਾਡੇ ਨਾਲ ਹਰਵਿੰਦਰ ਸਿੰਘ ਬਰਾੜ ਜੀ, ਜੇ ਮੈਂਬਰ ਪੰਚਾਇਤ ਵੀ ਨੇ, ਗੱਲਬਾਤ ਇਹਨਾਂ ਤੋਂ ਵੀ ਜਾਣਨਾ ਚਾਹਾਂਗੇ। ਮੈਂ ਬਰਾੜ ਸਾਹਿਬ ਇੱਕ ਗੱਲ ਜਾਣਨਾ ਚਾਹਾਂਗੇ, ਭਾਵੇਂ ਅਸੀਂ ਪਿੰਡ ਦਾ ਮਾਹੌਲ ਦੇਖਿਆ TOPNEWS ਰਾਹੀਂ, ਬਹੁਤ ਵਧੀਆ ਪਿੰਡ ਦਾ ਮਾਹੌਲ ਆ, ਗਲੀਆਂ ਪੱਕੀਆਂ, ਨਾਲੀਆਂ ਪੱਕੀਆਂ, ਪਰ ਜੇਕਰ ਤੁਹਾਡੇ ਇਸ ਸਟੇਡੀਅਮ ਦੀ ਗੱਲ ਕਰੀਏ ਤੇ ਇਸ ਚੀਜ਼ ਨੂੰ ਕਿੱਦਾਂ ਵੇਖ ਪਾ ਰਹੇ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਸਟੇਡੀਅਮ ਭਾਈ 2021 ਦੇ ਵਿੱਚ ਭਲਾਈਪੁਰ ਸਾਹਿਬ ਨੇ ਨੀਂਹ ਪੱਥਰ ਰੱਖਿਆ ਸੀ।
ਜੀ।
ਉਸ ਤੋਂ ਬਾਅਦ 23 'ਚ ਉਦਘਾਟਨ ਟੌਂਗ ਸਾਹਿਬ ਨੇ ਕੀਤਾ।
ਅੱਛਾ ਜੀ।
ਉਸ ਤੋਂ ਬਾਅਦ ਤਕਰੀਬਨ ਕਦੀ ਕੋਈ ਸਫਾਈ ਸਫੂਈ ਨਹੀਂ ਹੋਈ। ਆਹ ਜਿਹੜੀ ਨਵੀਂ ਪੰਚਾਇਤ ਆਈ ਆ, ਉਹ ਤੋਂ ਪਹਿਲਾਂ ਥੋੜ੍ਹਾ ਬਹੁਤ ਸਾਫ਼ ਸਫਾਈ ਹੋਈ, ਉਸ ਤੋਂ ਬਾਅਦ ਤੇ ਆ ਹੁਣ ਤੇ ਆਹ ਘਾਹ ਘੂਹ ਹੀ ਵੇਖਣ ਦੇ। ਇੱਕ ਵਾਰੀ ਇਹਦੇ ਵਿੱਚ ਸਾਡੇ ਕਬੱਡੀ ਦੀ ਟੂਰਨਾਮੈਂਟ ਹੋਈ ਸੀ 2 ਕੁ ਸਾਲ ਪਹਿਲੋਂ, ਪਰ ਉਸ ਤੋਂ ਬਾਅਦ ਨਹੀਂ।
ਜੀ।
ਬਾਕੀ ਆ ਨਹੀਂ।
ਤੇ ਕੀ ਪਿੰਡ ਦੀ ਪੰਚਾਇਤ ਦਾ ਜਿਹੜਾ ਇੱਕ ਫਰਜ਼ ਹੁੰਦਾ ਕਿ ਗਰਾਊਂਡ ਮੁਹੱਈਆ ਕਰਾ ਕੇ ਦੇਣੀ ਨੌਜਵਾਨਾਂ ਨੂੰ, ਤੇ ਦੇਖਣ 'ਚ ਜਿੱਦਾਂ ਘਾਹ ਫੂਸ ਬਹੁਤ ਉੱਗਿਆ, ਮੈਂ ਵੇਖਿਆ ਬਾਸਕਟਬਾਲ ਦੀ ਗਰਾਊਂਡ ਵੀ ਬਣੀ ਹੋਈ ਤੁਹਾਡੀ ਸਾਰੀ, ਪਰ ਕੀ ਕਾਰਨ ਆ, ਕਿਹੜਾ ਮੁੱਦਾ ਅਜਿਹਾ ਪਿੰਡ ਦਾ ਕਿ ਜਿਹੜਾ ਇਹ ਸਫਾਈ ਨਹੀਂ ਹੋ ਪਾ ਰਹੀ ਇਸ ਗਰਾਊਂਡ ਦੀ?
ਹਾਂਜੀ। ਇਹ ਤੇ ਜੀ ਹੁਣ ਸਾਰੇ ਜੋ ਵੀ ਮੈਂਬਰ ਪੰਚਾਇਤ, ਸਰਪੰਚ ਸਾਹਿਬ, ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕੀਤੀ ਜਾਏ ਤਾਂ ਫੇਰ ਹੀ ਪਤਾ ਲੱਗੂਗਾ। ਅਜੇ ਤੱਕ ਤੇ ਕੋਈ ਸਾਫ਼ ਸਫਾਈ ਵੱਲ ਕਿਸੇ ਦਾ ਧਿਆਨ ਹੀ ਨਹੀਂ ਹੈ। ਕਈ ਵਾਰੀ ਉਹਨਾਂ ਨੂੰ ਆਖਿਆ ਗਿਆ ਵੀ ਸਾਡੇ ਗਰਾਊਂਡ ਤੱਕ ਸੜਕ ਵੀ ਬਣਨੀ ਚਾਹੀਦੀ ਹੈ, ਸੜਕ ਦਾ ਵੀ ਹਾਲ ਵੇਖ ਲਓ ਤੁਸੀਂ।
ਚਲੋ ਉਹ ਵੀ ਵੇਖਾਂਗੇ ਆਪਾਂ।
ਅੱਗੇ ਆ ਘਰਾਂ ਦਾ ਵਾ ਤੇ ਬਾਕੀ ਆ ਗਰਾਊਂਡ ਦੀ ਅਜੇ ਤੱਕ ਕੋਈ ਸਾਫ਼ ਸਫਾਈ ਵੱਲ ਧਿਆਨ ਨਹੀਂ ਦੇਣ ਡਿਆ।
ਤੇ ਜਿਹੜੇ ਦੇਖੋ ਜੇ ਗਰਾਊਂਡ ਦਾ ਮਾਹੌਲ ਦੇਖਿਆ ਜਾਵੇ, ਪ੍ਰੋਪਰ ਤਰੀਕੇ ਨਾਲ ਚਾਰੇ ਸਾਈਡਾਂ ਤੋਂ ਬਾਉਂਡਰੀ ਲੱਗੀ ਹੋ ਗਈ ਹੈ, ਲਾਈਟਾਂ ਦੇ ਪ੍ਰਬੰਧ ਆ, ਪੀਣ ਵਾਲੇ ਪਾਣੀ ਦਾ ਪ੍ਰਬੰਧ ਵਾ, ਰੁੱਖ ਲੱਗੇ ਆ, ਹਰ ਇੱਕ ਚੀਜ਼ ਆ। ਸਿਰਫ ਤੇ ਸਿਰਫ ਕਮੀ ਇਸ ਚੀਜ਼ ਦੀ ਹੈ ਕਿ ਇੱਥੇ ਜਿਹੜਾ ਸਾਫ਼ ਸਫਾਈ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ।
ਹਾਂਜੀ, ਸਾਫ਼ ਸਫਾਈ ਵੱਲ ਕੋਈ ਧਿਆਨ ਨਹੀਂ ਆ ਰਿਹਾ। ਬਿਲਕੁਲ ਜੀ, ਬਿਲਕੁਲ। ਤੇ ਦੇਣਾ ਚਾਹੀਦਾ ਵਾ ਜੀ, ਜੋ ਪਿੰਡ ਦੇ ਨੌਜਵਾਨ ਇੱਥੇ ਖੇਡਣਗੇ, ਕੋਈ ਗਾਂਹ ਕੋਈ ਫੌਜ ਦੇ ਵਿੱਚ, ਕੋਈ ਪੁਲਿਸ ਦੇ ਵਿੱਚ, ਇਹਨਾਂ ਮਹਿਕਮੇ ਵੱਲ ਜਾਊ, ਕੋਈ ਸਾਫ਼ ਸਫਾਈ ਹੋਊਗਾ ਤੇ ਖੇਡੂਗਾ ਨਾ। ਇਹੋ ਜਿਹੇ ਦੇ ਵਿੱਚ ਸੱਪ ਸਪੋਲੀ ਦੇ ਵਿੱਚ ਕਿਸੇ ਦਾ ਨਿਆਣਾ ਧੀ ਪੁੱਤ, ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ ਤੇ ਕੌਣ ਜ਼ਿੰਮੇਵਾਰ ਹੋਊਗਾ?
ਬਿਲਕੁਲ ਜੀ, ਠੀਕ ਹੈ ਜੀ।
ਤੇ ਖਾਸ ਕਰਕੇ ਸਾਫ਼ ਸਫਾਈ ਵੱਲ ਧਿਆਨ ਦੇਣ ਹੁਣ ਇਹਦੇ ਪੰਚਾਇਤਾਂ ਨੂੰ, ਗਾਂਹ ਸਾਰਿਆਂ ਨੂੰ ਚਾਹੀਦਾ ਰਲ ਮਿਲ ਕੇ।
ਇੱਕ ਕੰਗ ਸਾਹਿਬ, ਮੈਂ ਛੋਟੀ ਜਾਣਕਾਰੀ ਦੇਣਾ ਚਾਹੂੰਗਾ ਤੁਹਾਨੂੰ। ਇਹ ਸਾਡੀ ਪੰਚਾਇਤ ਦੇ ਵਿੱਚ ਨਾ ਗੁੱਟਬਾਜੀ ਹੋ ਗਈ ਹੈ,
ਹਾਂਜੀ, ਧੜੇਬਾਜ਼ੀ।
ਧੜੇਬਾਜ਼ੀ ਦਾ।
ਧੜੇਬਾਜ਼ੀ ਹੋ ਗਈ ਆ ਪੰਚਾਇਤ ਦੇ ਵਿੱਚ, ਬਣੀ ਪੰਚਾਇਤ ਦੇ ਧੜੇਬਾਜ਼ੀ ਆ। ਉਹਦੀ ਵਜ੍ਹਾ ਕਰਕੇ ਆਹ ਜਿਹੜੇ ਕੰਮ ਨਿੱਕੇ ਨਿੱਕੇ ਕੰਮ ਆ, ਇਹ ਵੀ ਨਹੀਂ ਹੋ ਰਹੇ। ਤੇ ਐਮਐਲਏ ਸਾਹਿਬ ਜਦੋਂ ਆਏ ਸੀ ਉਦਘਾਟਨ ਕਰਨ, ਉਦੋਂ ਅਸੀਂ ਸਾਰਿਆਂ ਨੇ ਮੁੱਦਾ ਰੱਖਿਆ ਸੀ ਉਹਨਾਂ ਦੇ ਅੱਗੇ ਕਿ ਸਾਡਾ ਰਸਤਾ ਜਿਹੜਾ ਪੱਕਾ ਕੀਤਾ ਜਾਵੇ। ਉਹਨਾਂ ਨੇ ਆਪਣੀ ਗੱਡੀ ਦੇ ਮੀਟਰ ਦੇ ਨਾਲ ਚੈੱਕ ਵੀ ਕੀਤਾ ਕਿ ਕਿੰਨੀ ਬਣਦੀ ਹੈ। ਲਗਭਗ ਇਹ 850 ਮੀਟਰ ਸਟੇਡੀਅਮ ਦੇ ਗੇਟ ਤੱਕ ਬਣੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਜ਼ਰੂਰ ਪੱਕੀ ਕਰਾਂਗੇ। ਤੇ ਪਰ ਇਸ ਗੱਲ ਨੂੰ ਹੁਣ 2 ਸਾਲ ਦੇ ਲਗਭਗ ਹੋ ਚੁੱਕੇ ਆ ਤੇ ਹਾਲੇ ਤੱਕ ਕਿਸੇ ਨੇ ਇਹਦੇ ਉੱਤੇ ਕੋਈ ਗੌਰ ਨਹੀਂ ਕੀਤਾ, ਕੁਛ ਨਹੀਂ ਕੀਤਾ। ਇੱਕ ਮੈਂ ਨਿੱਕੀ ਜਿਹੀ ਗੱਲ ਇੱਥੇ ਹੋਰ ਜੋੜਨਾ ਚਾਹੂੰਗਾ। ਪਿੰਡ ਦੇ ਵਿੱਚ ਨਾ ਸਪੀਡ ਬ੍ਰੇਕਰ ਲੱਗੇ ਸੀ, ਅੱਜ ਤੋਂ ਸਾਲ ਡੇਢ ਸਾਲ ਪਹਿਲੇ ਦੀ ਗੱਲ ਕਰ ਰਿਹਾ ਮੈਂ। ਸਪੀਡ ਬ੍ਰੇਕਰ ਇਹ ਕਹਿ ਕੇ ਤੋੜਤੇ ਗਏ ਕਿ ਲੋਕਾਂ ਦੇ ਲੱਕ ਹਿੱਲ ਜਾਂਦੇ ਆ ਉੱਥੇ, ਜਿਹੜੇ ਐਕਟਿਵਾ ਤੇ ਜਾਂਦੇ ਆ। ਤੇ ਜੇ ਆਹ ਰਸਤਾ ਦੇਖੀਏ ਨਾ ਆਪਾਂ ਕੰਗ ਸਾਹਿਬ, ਤੇ ਮੈਂ ਕਹਿੰਦਾ ਲੱਕ ਛੱਡੋ, ਇੱਥੇ ਤੇ ਸਭ ਕੁਝ ਹਿੱਲ ਜੇ।
ਨਹੀਂ ਨਹੀਂ, ਦੇਖਾਂਗੇ, ਪਿੰਡ ਦਾ ਰਸਤਾ ਵੀ ਦੇਖਾਂਗੇ।
ਇਹੋ ਜਿਹਾ ਰਸਤਾ।
ਇੱਕ ਚੀਜ਼ ਹੋਰ ਦੇਖਣ ਚਾਹੀ, ਕਿਤੇ ਨਾ ਕਿਤੇ ਸਾਨੂੰ ਕੁਝ ਇਦਾਂ ਦੀਆਂ ਚੀਜ਼ਾਂ ਵੀ ਗਰਾਊਂਡ ਦੇ ਇੱਕ ਸਾਈਡ ਤੇ ਮਿਲੀਆਂ ਜੋ ਕਿ ਜਿਨ੍ਹਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਜਿੱਦਾਂ ਕਿ ਬੀਅਰ ਦੀਆਂ ਬੋਤਲਾਂ ਦੇ ਕੈਨ ਵਗੈਰਾ।
ਹਾਂਜੀ,
ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹ ਕੰਗ ਸਾਹਿਬ ਜਿਹੜੇ, ਕਿਉਂਕਿ ਜਿੱਥੇ ਉਜਾੜ ਪਿਆ ਹੋਵੇ ਨਾ, ਤੇ ਉੱਥੇ ਤੁਹਾਨੂੰ ਪਤਾ ਜਿੱਥੇ ਉਜਾੜ ਹੋਵੇ ਉੱਥੇ ਸ਼ੈਤਾਨ ਹੀ ਵਸਦੇ ਆ। ਤੇ ਸ਼ੈਤਾਨਾਂ ਦਾ ਕੰਮ ਆ, ਪਿੰਡ ਦੇ ਕਈ ਮੁੰਡੇ ਇਹੋ ਜਿਹੇ ਹੈਗੇ ਆ ਜਿਹੜੇ ਰਾਤ ਨੂੰ 8-9 ਵਜੇ ਆ ਕੇ ਇੱਥੇ ਬੀਅਰਾਂ ਪੀਂਦੇ, ਬੈਠ ਕੇ ਸ਼ਰਾਬਾਂ ਪੀਂਦੇ ਆ। ਤੇ ਉਹ ਤੁਸੀਂ ਲਾਈਵ ਦੇਖ ਹੀ ਲਿਆ ਵੀ ਸਬੂਤ ਉੱਥੇ ਹੈਗਾ, ਤੇ ਪਤਾ ਸਾਨੂੰ ਵੀ ਹੈਗਾ, ਲਾਗੇ ਲਾਗੇ ਦੇ ਘਰਾਂ ਨੂੰ ਵੀ ਹੈਗਾ। ਪਰ ਅਸੀਂ ਸਿਰਫ ਇਹ ਕਹਿੰਦੇ ਆ ਕਿ ਜੇ ਅਸੀਂ ਉਹਨਾਂ ਨੂੰ ਕੀ ਕਹਿ ਕੇ ਉਹਨਾਂ ਨੂੰ ਹਟਾਈਏ। ਹਾਲਾਂਕਿ ਤੇ ਚੌਂਕੀਦਾਰ ਵੀ ਇੱਥੇ ਰੱਖਿਆ ਗਿਆ, ਇੱਕ ਇਸ ਘਰ ਦੇ ਚੌਂਕੀਦਾਰ ਹੈਗਾ ਇੱਕ ਬਹਾਦਰ, ਪਰ ਫਿਰ ਵੀ ਜੋ ਕੁਝ ਰੋਕਦਾ ਕਿਸੇ ਨੂੰ ਤੇ ਉਹਦੇ ਲੋਕੀ ਗਲ ਪੈਂਦੇ ਆ।
ਹੂੰ ਹੂੰ ਘਰਾਂ ਵਾਲਿਆਂ ਨੂੰ ਕਾਫੀ ਮੁਸ਼ਕਲ ਵੀ ਆਉਂਦੀ ਹੋਣੀ ਲੱਗੇ ਫਿਰ ਇਦਾਂ ਦੇ ਮਾਹੌਲ 'ਚ।
ਹਾਂਜੀ, ਪਰ ਹੁੱਲੜਬਾਜ਼ੀ ਤੇ ਅੱਜ ਤੱਕ ਹੋਈ ਨਹੀਂ ਵੈਸੇ, ਨਾ ਹੀ ਕੋਈ ਸ਼ਿਕਾਇਤ ਆਈ ਆ, ਪਰ ਫਿਰ ਵੀ ਹੈ ਤੇ ਗਲਤ ਆ ਨਾ ਇੱਥੇ ਗਰਾਊਂਡ 'ਚ ਬਹਿ ਕੇ ਸ਼ਰਾਬਾਂ ਪੀਣੀਆਂ।
ਇੱਕ ਚੀਜ਼ ਤੁਹਾਡੇ ਤੋਂ ਜਾਣਨਾ ਚਾਹਾਂਗਾ, ਤੁਸੀਂ ਖੇਡਾਂ ਨਾਲ ਜੁੜੇ ਹੋਏ ਜੇ, ਜੇਕਰ ਗੱਲ ਕਰੀਏ ਜੇ ਥੋੜੇ ਦਿਨ ਪਹਿਲਾਂ IPL ਦੇ ਵਿੱਚ 14 ਸਾਲ ਦੇ ਮੁੰਡੇ ਨੇ ਸੈਂਚਰੀ ਮਾਰ ਕੇ ਆਪਣਾ ਨਾਂ ਰੌਸ਼ਨ ਕੀਤਾ।
ਹਾਂਜੀ, ਪਰਸੋਂ ਦੀ ਗੱਲ ਹੈ।
ਤੁਹਾਨੂੰ ਹਾਂ, ਪਰਸੋਂ ਦੀ ਗੱਲ। ਤੁਹਾਨੂੰ ਕੀ ਲੱਗਦਾ ਕਿ ਇਦਾਂ ਦੀਆਂ ਗਰਾਊਂਡਾਂ 'ਚ ਉਹ 14-14 ਸਾਲ ਦੇ ਬੰਦੇ ਨਿਕਲ ਸਕਦੇ ਆ, ਬੱਚੇ ਨਿਕਲ ਸਕਦੇ ਆ?
ਇਹੋ ਜਿਹੀ ਗਰਾਊਂਡ 'ਚ ਨਿਕਲ ਸਕਦੇ, ਪਰ ਜੇ ਇਹਨੂੰ ਆਪਾਂ ਮੇਨਟੇਨ ਕਰ ਲਈਏ ਗਰਾਊਂਡ ਨੂੰ, ਤੇ ਆਪਣੇ ਕੋਲ ਬੜੇ ਵਧੀਆ ਸਾਡੇ ਪਿੰਡ ਦੇ ਵਿੱਚ ਕਬੱਡੀ ਦੇ ਪਲੇਅਰ, ਮੈਂ ਤੁਹਾਨੂੰ ਦੱਸ ਦਿੰਦਾ ਜੇ, ਇੱਕ ਰਾਜੀਵ ਸ਼ਰਮਾ ਵਾ, ਕਬੱਡੀ ਦੇ ਵਿੱਚ ਉਹਨੇ ਬਹੁਤ ਨਾਂ ਕਮਾਇਆ, ਬਾਹਮਣ ਬਾਹਮਣ ਕਰਕੇ ਕਹਿੰਦੇ, ਛੋਟੇ ਜਿਹੇ ਕੱਦ ਦਾ ਬੱਚਾ ਵਾ। ਇੱਕ ਪੰਡਤ ਜੀ।
ਪੰਡਤ ਜੀ।
ਇੱਕ ਮੰਗੂ ਆ ਕਬੱਡੀ ਦਾ ਪਲੇਅਰ, ਬੜਾ ਵਧੀਆ ਕਬੱਡੀ ਖੇਡਦਾ ਰਿਹਾ ਉਹ। ਤੇ ਹੋਰ ਵੀ ਸਾਡੇ ਮਤਲਬ ਸਾਡੇ ਟਾਈਮ ਤੇ ਬੜੇ ਖਿਡਾਰੀ ਹੋਏ ਆ, ਉਹ ਤੇ ਪੈਲੀਆਂ 'ਚ ਖੇਡ ਖੇਡ ਬਣ ਗਏ। ਤੇ ਜੇ ਹੁਣ ਸਟੇਡੀਅਮ ਮਿਲਿਆ ਤੇ ਹੁਣ ਕਿੱਦਾਂ ਨਹੀਂ ਸਾਡੇ ਖਿਡਾਰੀ ਨਿਕਲਣਗੇ?
ਬਿਲਕੁਲ ਬਿਲਕੁਲ ਜੀ।
ਖੁਰਾਕਾਂ ਵੀ ਸੁੱਖ ਨਾਲ ਵਧੀਆ ਵਾ, ਕਿਉਂਕਿ ਮਤਲਬ ਆਹ ਜਿਹੜਾ ਪੂਰਾ ਏਰੀਆ ਨਾ, ਸਾਡਾ ਏਰੀਆ ਮਸ਼ਹੂਰ ਹੀ ਦੁੱਧ ਕਰਕੇ ਆਏ ਆ ਸਾਰਾ ਏਰੀਆ।
ਅੱਛਾ, ਇਹ ਜਿਹੜਾ ਸਟੇਡੀਅਮ ਦਾ ਨਿਰਮਾਣ ਕੀਤਾ ਗਿਆ, ਕਿਹਦੇ ਵੱਲੋਂ ਕੀਤਾ ਗਿਆ ਮੇਨ ਮਤਲਬ?
ਇਹ ਜੀ ਬਣਿਆ ਤੇ ਬਣਾਇਆ ਪੰਚਾਇਤ ਨੇ ਆ, ਪਰ ਇਹ 'ਚ ਰਾਧਾ ਸਵਾਮੀ ਸਤਸੰਗ ਬਿਆਸ ਨੇ ਬਹੁਤ ਸਹਿਯੋਗ ਦਿੱਤਾ।
ਠੀਕ ਹੈ।
ਉਹ ਤੁਸੀਂ ਉਹਨਾਂ ਦੇ ਜਿਹੜਾ ਉਹਨਾਂ ਦਾ ਬੇਸ, ਉਹਨਾਂ ਦਾ ਸਟਰਕਚਰ ਆ ਪਿੱਛੇ ਦੇਖ ਸਕਦੇ ਆ, ਉਹ ਸਾਫ ਪਤਾ ਲੱਗਦਾ।
ਹਾਂ, ਬੇਸ ਤੋਂ ਨਜ਼ਰ ਆਉਂਦਾ ਕਿ ਰਾਧਾ ਸਵਾਮੀ ਸਤਸੰਗ ਘਰ ਵਾਲਿਆਂ ਵੱਲੋਂ
ਪਲੈਨਿੰਗ ਉਹਨਾਂ ਨੇ ਸਾਰੀ ਕੀਤੀ, ਪੰਚਾਇਤ ਦੀ ਮਦਦ ਵੀ ਕੀਤੀ ਤੇ ਨੋ ਡਾਊਟ ਐਮਐਲਏ ਸਾਹਿਬ ਤੋਂ ਭਲਾਈਪੁਰ ਸਾਹਿਬ ਨੇ ਬਹੁਤ ਮਦਦ ਕੀਤੀ ਤੇ ਟੌਂਗ ਸਾਹਿਬ ਨੇ ਵੀ ਫੰਡ ਦੇ ਵਿੱਚ ਜਦੋਂ ਇਹਨੂੰ ਰੈਨੋਵੇਟ ਕੀਤਾ ਥੋੜਾ ਬਹੁਤ, ਉਦੋਂ ਕਾਫੀ ਸਹਿਯੋਗ ਦਿੱਤਾ ਉਹਨਾਂ ਨੇ।
ਠੀਕ ਹੈ ਜੀ। ਸੋ ਦੇਖਣ ਚ ਆਇਆ ਕਿ ਭਾਵੇਂ ਪਿੰਡ ਦਾ ਮਾਹੌਲ ਵਧੀਆ ਵਾ, ਪਰ ਜੇਕਰ ਕਿਤੇ ਨਾ ਕਿਤੇ ਲੋਕਾਂ ਨਾਲ ਗੱਲਬਾਤ ਕਰਕੇ ਦੇਖਿਆ ਗਿਆ ਕਿ ਸਟੇਡੀਅਮ ਦਾ ਥੋੜਾ ਜਿਹਾ ਮੰਦੜਾ ਹਾਲ ਆ। ਜੇਕਰ ਗੱਲ ਕਰੀਏ, ਦੋ ਸਰਕਾਰਾਂ ਆ ਚੱਲੀਆਂ ਨੇ ਇਸ ਸਟੇਡੀਅਮ ਨੂੰ ਤਿਆਰ ਕਰਨ ਦੇ ਵਿੱਚ, ਪਰ ਜੇਕਰ ਗਰਾਊਂਡ ਦੀ ਹਾਲਤ ਵੇਖੀ ਜਾਵੇ ਤਾਂ ਉਹ ਤਰਸਯੋਗ ਹੈ। ਸੋ ਸਾਡੀ ਵੀ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਆ ਕਿ ਇਹੋ ਜਿਹੀਆਂ ਗਰਾਊਂਡਾਂ ਨੂੰ ਬਚਾ ਕੇ ਰੱਖਿਆ ਜਾਵੇ ਤਾਂ ਕਿ ਨੌਜਵਾਨ ਖਿਡਾਰੀ ਨਿਕਲ ਕੇ ਅੱਗੇ ਆ ਸਕਣ। ਤੁਹਾਡਾ ਸ਼ੁਭ ਨਾਮ ਕੀ ਜੀ ਪਹਿਲਾਂ ਦੱਸੋ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ, ਇਹ ਜਾਣਨਾ ਚਾਹਾਂਗੇ ਕਿ ਸਟੇਡੀਅਮ ਨੂੰ ਜਿਹੜਾ ਰਸਤਾ ਹੁੰਦਾ, ਮੈਂ ਦੇਖ ਕੇ ਆਇਆ, ਪਿੱਛੋਂ ਵੀ ਦੇਖਿਆ, ਕਾਫੀ ਟੁੱਟਾ ਹੋਇਆ।
ਹਾਂਜੀ।
ਕੀ ਕਾਰਨ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ?
ਇਹ ਬੜੀ ਮੁਸ਼ਕਲ ਜਦੋਂ ਜੀ ਭਾਜੀ, ਜਦੋਂ ਬਰਸਾਤ ਹੁੰਦੀ ਹੈ, ਮੀਂਹ ਪੈਂਦੇ ਨੇ, ਇੱਥੇ ਟੋਏ ਬਣ ਜਾਂਦੇ ਨੇ ਕਿ ਆਉਣ ਜਾਣ ਵਾਸਤੇ ਵੀ, ਪੈਦਲ ਆਉਣ ਜਾਣ ਵਾਸਤੇ ਵੀ ਰਾਹ ਬੰਦ ਹੋ ਜਾਂਦੇ ਨੇ। ਦੂਜੇ ਹਾਂ, ਜਾਂ ਤੇ ਬਸ ਇਕੱਲਾ ਟਰੈਕਟਰ ਹੀ ਜਾ ਸਕਦਾ, ਗੱਡੀਆਂ ਵੀ ਬੰਦ ਹੋ ਜਾਂਦੀਆਂ, ਮੋਟਰਸਾਈਕਲ ਵੀ ਬੰਦ ਹੋ ਜਾਂਦੇ, ਅੱਗੇ ਤੇ ਚਿੱਕੜ ਹੋ ਜਾਂਦਾ, ਡਿੱਗ ਪੈਂਦੇ ਨੇ।
ਮਤਲਬ ਕਾਫੀ ਪਰੇਸ਼ਾਨੀ ਹੈ। ਤੇ ਜਿਹੜੇ ਛੋਟੇ ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ ਕਿਸ ਤਰ੍ਹਾਂ ਫਿਰ?
ਸਕੂਲ ਸਕੂਲ ਫਿਰ ਸੜਕ ਤੇ ਛੱਡ ਕੇ ਆਉਣਾ ਪੈਂਦਾ।
ਅੱਛਾ, ਆਪ ਜਾਣਾ ਪੈਂਦਾ ਹੈ।
ਹਾਂ, ਆਪ ਹੀ ਜਾਣਾ ਪੈਂਦਾ ਲੈ ਕੇ।
ਕਿੰਨੇ ਕਿੰਨੇ ਕਿਲੋਮੀਟਰ ਅੱਗੇ ਤੱਕ ਹੈਗਾ ਰਸਤਾ ਜਿਹੜਾ ਇਹ ਕੱਚਾ ਹੀ ਹੈਗਾ ਸਾਰਾ ਅੱਗੇ?
ਇਹ ਸਾਰਾ ਮੇਰੇ ਹਿਸਾਬ ਨਾਲ 2 ਕਿਲੋਮੀਟਰ ਹੋਣਾ ਹੈ। ਹਾਂ, 2 ਕਿਲੋਮੀਟਰ ਹੈਗਾ।
ਮਤਲਬ ਟੋਟਲ 2 ਕਿਲੋਮੀਟਰ ਦਾ ਰਸਤਾ ਸਿਰਫ ਇਹੋ ਹੀ ਹੈ ਜਿਹੜਾ ਕੱਚਾ, ਜਿੱਥੇ ਮੁਸ਼ਕਲਾਂ ਦਾ ਸਾਹਮਣਾ ਹੁੰਦਾ।
ਦੋ, ਹਾਂ, ਹਾਂਜੀ ਹਾਂਜੀ, 2 ਕਿਲੋਮੀਟਰ ਹੈਗਾ।
ਆਵਾਜਾਈ ਕਿੰਨੀ ਕੁ ਰਹਿੰਦੀ ਇੱਥੇ?
ਆਵਾਜਾਈ ਵੀ ਬੜੀ ਹੈ। ਆ ਤੁਹਾਡੇ ਸਾਹਮਣੇ ਹੀ ਨਿਕਲਣੇ ਘੜੀ ਮੁੜੀ ਵੇਖੋ ਮੋਟਰਸਾਈਕਲ ਕਦੀ ਕੋਈ ਹੈ।
ਜਿਸ ਤਰ੍ਹਾਂ ਇਹ ਰਸਤੇ ਦੇ ਵਿੱਚ ਇੱਧਰ ਦੀ ਦੇਖਿਆ ਗਿਆ, ਕਿੰਨੇ ਕੁ ਘਰ ਹੋਣਗੇ ਆਸ-ਪਾਸ ਜਿਹੜੇ ਇੱਥੇ ਕੱਚੇ ਰਸਤੇ ਤੇ?
ਇਹ ਮੇਰੇ ਹਿਸਾਬ ਨਾਲ ਕੱਚੇ ਰਾਹ ਤੇ ਹੋ ਜਾਣੇ ਨੇ ਕੁੱਲ ਮਿਲਾ ਕੇ 50 ਘਰ। ਹਾਂ, ਅੱਗੇ ਵੀ ਜਾਂਦਾ ਨਾ, ਅੱਗੇ ਜਾਂਦਾ,
ਅੱਗੇ ਅੱਗੇ ਵੀ ਜਾਂਦਾ।
ਅੱਗੇ ਵੀ ਜਾਂਦਾ। ਠੀਕ।
ਅੱਗੇ ਦੋਰੋਂ ਨੰਗਲ ਪਿੰਡ ਨੂੰ ਮਿਲਦਾ ਜਾਂਦਾ।
ਦੌਲਤ ਨੰਗਲ ਪਿੰਡ 'ਚ ਜਾ ਕੇ ਮਿਲਦਾ।
ਹਾਂ ਹਾਂਜੀ।
ਤੇ ਕੀ ਮੰਗ ਕਰਦੇ ਤੁਸੀਂ ਇਸ ਰਾਹ ਬਾਰੇ ਵੀ?
ਮੰਗ ਇਹੀ ਕਰਨੀ ਹੈ ਤਾਰਕੋਲ ਦੀ ਸੜਕ ਬਣੇ ਤੇ ਜਿਹੜੇ ਇੱਥੋਂ ਦੇ ਐਮਐਲਏ ਨੇ ਉਹ ਆਣ ਕੇ ਬਣਾ।
ਸੀਵਰੇਜ ਦਾ ਕਿੱਦਾਂ ਦਾ ਪ੍ਰਬੰਧ ਇਸ ਸਾਈਡ ਵਿੱਚ?
ਸੀਵਰੇਜ ਦਾ ਕੋਈ ਖਾਸ ਨਹੀਂ ਹੈ, ਇੱਥੋਂ ਤੱਕ ਹੀ ਆਉਂਦਾ, ਅੱਗੇ ਪਾਣੀ ਆ ਸਾਰਾ ਬਾਹਰ ਨਿਕਲਿਆ ਜੀ।
ਨਹੀਂ, ਇਹ ਦੇਖਣ ਚ ਆਇਆ ਨਾ ਕਿ ਇੱਥੇ ਇੱਟਾਂ, ਤੁਹਾਡੇ ਇੱਟਾਂ ਲੱਗੀਆਂ ਹੋਈਆਂ ਇੱਥੇ, ਪਰ ਪਿੱਛੇ ਕੱਚਾ ਰਸਤਾ ਕਾਫੀ ਹੈ, ਟੁੱਟੀ ਸੜਕ
ਹਾਂ ਹਾਂਜੀ ਹਾਂਜੀ, ਇਹ ਸੀਵਰੇਜ ਨੇ ਪੁੱਟਿਆ ਸੀ ਪਰ ਸੀਵਰੇਜ ਚਾਲੂ ਹੀ ਨਹੀਂ ਹੋਇਆ। ਇੱਥੋਂ ਤੱਕ ਆਣ ਕੇ ਤੁਹਾਡੇ ਸਾਹਮਣੇ ਆ ਟੋਇਆ ਬਣਿਆ ਜੇ, ਆ ਵਿਖਾਓ ਟੋਇਆ, ਇੱਥੇ ਹੀ ਬੰਦ ਹੋ ਜਾਂਦਾ।
ਜੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕਰੀ ਟੋਆ ਜ਼ਰੂਰ ਦਿਖਾਉਣ।
ਆਹ ਵੇਖੋ, ਆਹ ਜਿਹੜਾ ਟੋਇਆ ਨਾ, ਇਹ ਸੀਵਰੇਜ ਦਾ ਹੀ ਹੈ।
ਅੱਛਾ, ਇਹ
ਇੱਥੇ ਬਾਰ-ਬਾਰ ਪਾਣੀ ਪੈਂਦਾ, ਇੱਥੇ ਪਾਣੀ ਬੰਦ ਹੋ ਜਾਂਦਾ, ਜਾਂ ਫਿਰ ਉਹ ਉੱਥੇ ਜਾ ਕੇ ਉਹ ਸਾਹਮਣੇ ਵੇ ਉਹ ਤਿਰ ਜਾਂਦਾ। ਹੁਣ ਵੀ ਵੇਖ ਲਓ, ਉੱਥੇ ਪਾਣੀ ਬਾਹਰ ਨਿਕਲਿਆ, ਉਹ ਪਾਣੀ ਬਾਹਰ ਨਿਕਲ ਜਾਂਦਾ, ਬਸ ਇੱਥੋਂ ਤੱਕ ਹੀ ਹੈ।
ਮਤਲਬ ਸੀਵਰੇਜ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਹੈਗਾ।
ਹਾਂਜੀ, ਤੇ ਜਦੋਂ ਭਰੀ ਟਰਾਲੀ ਆਉਂਦੀ ਹੈ ਦਾਣਿਆਂ ਦੀ, ਉਹ ਇੱਥੇ ਕਈ ਵਾਰੀ ਇੱਥੇ ਬਹਿੰਦੀ, ਇੱਥੇ ਬਹਿੰਦੀ ਆਣ ਕੇ।
ਆ ਤੁਹਾਡੇ ਸਾਹਮਣੇ ਇਸੇ ਕਰਕੇ ਟੋਇਆ ਬਣਿਆ ਹੋਇਆ ਸਾਡਾ।
ਹਾਂਜੀ ਅਨੀਸ਼ ਭਾਜੀ, ਜੇ ਗੱਲ ਕਰੀਏ ਆਹ ਜਿਹੜਾ ਰਸਤਾ ਜਿਹੜਾ ਆ ਰਿਹਾ ਪੂਰਾ, ਇਹ ਸਟੇਡੀਅਮ ਵੱਲ ਜਾਂਦਾ ਤੇ ਕਾਫੀ ਖਸਤਾ ਹਾਲਤ ਆ, ਨਾ ਲਾਈਟਾਂ ਦਾ ਪ੍ਰਬੰਧ, ਕੀ ਚੱਕਰ ਕੀ ਹੈ ਥੋੜਾ?
ਹਾਂਜੀ। ਰਣਜੀਤ ਜੀ, ਚੱਕਰ ਇਹ ਆ ਕਿ ਇਹ ਜੋ ਸਟੇਡੀਅਮ ਬਣਾਇਆ ਗਿਆ ਸੀ ਨਾ, ਇਹ ਸਟੇਡੀਅਮ ਬਣਾਇਆ ਗਿਆ ਸੀ ਕਿ ਸਾਡੇ ਪਿੰਡ ਦੇ ਬੱਚੇ ਇੱਥੇ ਆ ਕੇ ਖੇਡਣ, ਕਿਉਂਕਿ ਸਾਡੇ ਪਿੰਡੋਂ ਖੇਡਣ ਲਈ ਕੋਈ ਹੋਰ ਜਗ੍ਹਾ ਹੈ ਹੀ ਨਹੀਂ। ਤੇ ਹੁਣ ਇਸ ਪਿੰਡ ਜਦੋਂ ਦਾ ਸਟੇਡੀਅਮ ਬਣਿਆ, ਜਿਹਨੂੰ 4 ਸਾਲ ਹੋ ਗਏ ਆ, ਇੱਥੇ ਸਿਰਫ ਇੱਕ ਕਬੱਡੀ ਦਾ ਟੂਰਨਾਮੈਂਟ ਕਰਾਇਆ ਗਿਆ। ਉਸ ਤੋਂ ਇਲਾਵਾ ਕੋਈ ਬੱਚਾ ਆ ਕੇ ਇੱਥੇ ਕਦੀ ਨਹੀਂ ਖੇਡਿਆ। ਉਹਦੀ ਵਜ੍ਹਾ ਕੀ ਆ ਕਿ ਆ ਪੂਰਾ ਰਸਤਾ ਸੜਕ ਤੋਂ ਲੈ ਕੇ ਤੇ ਪੂਰਾ ਉਹ ਸਟੇਡੀਅਮ ਤੱਕ ਇੱਕ ਵੀ ਲਾਈਟ ਨਹੀਂ ਹੈਗੀ। ਹੁਣ ਜਿੱਦਾਂ ਇਹ ਲਗਭਗ 850 ਮੀਟਰ ਹੈ।
ਕਿੰਨਾ ਏਰੀਆ ਬਣਦਾ ਹੈ ਟੋਟਲ? 850 ਮੀਟਰ ਸਟੇਡੀਅਮ ਤੱਕ?
1 ਕਿਲੋਮੀਟਰ, ਹਾਂ, ਸਟੇਡੀਅਮ 1 ਕਿਲੋਮੀਟਰ ਲਗਭਗ।
1 ਕਿਲੋਮੀਟਰ।
ਹੁਣ ਸੋਚਣ ਵਾਲੀ ਗੱਲ ਆ ਵੀ ਜੇ ਬੱਚੇ, ਹੁਣ ਮੌਸਮ ਇਸ ਟਾਈਮ ਥੋੜਾ ਠੰਡਾ ਆ, ਜੇ ਕਿਸੇ ਨੇ ਖੇਡਣ ਆਣਾ ਤੇ ਐਸੇ ਟਾਈਮ ਖੇਡਣ ਜਾਊਗਾ, ਘੰਟਾ ਡੇਢ ਘੰਟਾ ਖੇਡੂਗਾ।
ਇੱਕ ਚੀਜ਼ ਵੇਖੋ, ਤੁਹਾਡੀ ਗੱਲ ਕਰ ਟੋਕਦਾ ਜੀ, ਰਸਤਾ ਕੱਚਾ ਵਾ, ਇੱਧਰ ਖਾਲੀ ਪੁੱਟੀ ਹੋਈ ਤੁਹਾਡੇ, ਹਨਾ, ਤੇ ਆਸੇ-ਪਾਸੇ ਜਿਹੜੇ ਕਿਤੇ ਕਿਤੇ ਗੰਦਗੀ ਦੇ ਢੇਰ ਵੀ ਜਾਂ ਸੁੱਖਾ ਕਹਿ ਲਈਏ ਹੋ ਗਿਆ ਜਿਹੜਾ, ਬੱਚਿਆਂ ਨੂੰ ਕੁਛ ਨਾ ਕੁਛ ਖਤਰਾ ਜ਼ਰੂਰ ਬਣਿਆ ਰਹਿੰਦਾ ਇੱਥੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਕਿਉਂਕਿ ਇੱਥੇ ਖੇਤ ਹੈਗੇ ਆ, ਸੱਪ, ਜੰਗਲੀ ਜਾਨਵਰ ਜਾਂ ਸੂਰ ਵਗੈਰਾ, ਜੰਗਲੀ ਸੂਰ ਵਗੈਰਾ ਆਉਂਦੇ ਇੱਥੇ। ਤੇ ਜੇ ਲਾਈਟਾਂ ਹੋਣਗੀਆਂ ਤੇ ਬੱਚਾ ਦੇਖ ਕੇ ਅਲਰਟ ਹੋ ਜਾਂਦਾ।
ਅੱਛਾ।
ਤੇ ਦੂਜੀ ਗੱਲ ਇਹ ਆ ਕਿ ਮੈਂ ਬੜੀ ਵਾਰੀ ਪੰਚਾਇਤ ਅੱਗੇ ਬੇਨਤੀ ਕੀਤੀ ਆ ਕਿ ਉਸ ਨੁੱਕਰ ਦੇ ਉੱਤੇ ਰਾਤ ਨੂੰ 8-9 ਵਜੇ, 8:30 9 ਵਜੇ ਕਈ ਨਸ਼ੇੜੀ ਵੀ ਬੈਠ ਕੇ ਨਸ਼ਾ ਕਰਦੇ। ਮੈਂ ਕਈ ਵਾਰੀ ਉਹਨਾਂ ਨੂੰ ਭਜਾਇਆ, ਇੱਕ ਦੋ ਵਾਰੀ ਫੜ ਕੇ ਮੈਂ ਪੁਲਿਸ ਦੇ ਹਵਾਲੇ ਵੀ ਕੀਤਾ ਉਹਨਾਂ ਨੂੰ, ਪਰ ਕੋਈ ਐਕਸ਼ਨ ਨਹੀਂ, ਕੋਈ ਕੁਛ ਨਹੀਂ। ਤੇ ਇਸ ਕਰਕੇ ਮੈਂ ਤੇ ਬੜੀ ਡਿਮਾਂਡ ਕੀਤੀ ਵੀ ਲਾਈਟਾਂ ਇੱਥੇ ਘੱਟੋ ਘੱਟ ਨਹੀਂ ਤੇ ਉੱਥੋਂ ਲੈ ਕੇ ਸਟੇਡੀਅਮ ਤੱਕ ਘੱਟੋ ਘੱਟ 40-50 ਲਾਈਟਾਂ ਚਾਹੀਦੀਆਂ, ਤਾਂ ਕਿ ਜੇ ਇੱਕ ਖਰਾਬ ਹੋ ਜਾਏ ਦੂਜੀ ਚੱਲਦੀ ਰਹੇ, ਕਿਸੇ ਬੱਚੇ ਨੂੰ ਕੋਈ ਤਕਲੀਫ ਨਾ ਹੋਵੇ, ਹਾਂਜੀ, ਭਾਵੇਂ ਛੋਟਾ।
ਕਿਸੇ ਨੂੰ ਵੀ ਆਉਣ ਜਾਣ ਚ ਪ੍ਰੋਬਲਮ ਨਾ ਹੋਵੇ। ਦੇਖ ਪਾ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਇਸੇ ਰਸਤੇ ਤੁਰੇ ਆ ਰਹੇ ਨੇ। ਕੈਮਰਾਮੈਨ ਨੂੰ ਕਹਾਂਗੇ ਦਿਖਾਉਣ ਕਿ ਛੋਟੇ ਬੱਚੇ ਵੀ ਆ ਰਹੇ ਨੇ, ਤੇ ਜੇਕਰ ਇੱਥੇ ਬਰਸਾਤ ਹੋ ਜਾਵੇ ਤੇ ਕਿੰਨੀ ਮੁਸ਼ਕਲ ਦਾ ਸਾਹਮਣਾ ਜਿਹੜਾ ਕਰਨਾ ਪਵੇਗਾ ਆਮ ਪਬਲਿਕ ਨੂੰ, ਤਸਵੀਰਾਂ ਖੁਦ ਬ ਖੁਦ ਬਿਆਨ ਕਰਦੀਆਂ ਹਨ।
ਇੱਥੇ ਤੇ ਪੂਰਾ ਚਿੱਕੜ ਹੋ ਜਾਂਦਾ ਰਣਜੀਤ ਜੀ, ਮਤਲਬ ਬੱਚਾ ਰਾਤ ਨੂੰ ਕੋਈ ਸਿਆਣਾ ਵੱਡਾ ਬੱਚਾ ਵੀ ਡਰਦਾ ਇੱਧਰ ਜਾਣ ਲਈ, ਕਿਉਂਕਿ ਹਨੇਰਾ ਇੰਨਾ ਹੁੰਦਾ, ਘੁੱਪ ਹਨੇਰਾ ਹੁੰਦਾ, ਇੱਕ ਬੰਨੇ ਆ ਬੂਟੀਆਂ ਜੇ ਤੇ ਸਾਰਾ ਰਸਤਾ ਇੱਕਦਮ ਡਰਾਵਣਾ ਮਹਿਸੂਸ ਹੁੰਦਾ ਰਾਤ ਦੇ ਟਾਈਮ। ਤੇ ਜੇ ਪੰਚਾਇਤ ਲਾਈਟਾਂ ਲਗਾਵੇ, ਪੰਚਾਇਤ ਦਾ ਪੂਰਾ ਏਰੀਆ ਲਾਈਟਾਂ ਨਾਲ ਕਵਰ ਕਰੇ ਤੇ ਫੇਰ ਹੀ ਗੱਲ ਬਣ ਸਕਦੀ, ਅਦਰਵਾਈਜ਼ ਤੇ ਬੜਾ ਔਖਾ ਇੱਥੇ।
ਬਿਲਕੁਲ ਬਿਲਕੁਲ ਜੀ, ਇੱਧਰ ਵੀ ਖੇਤ ਨਜ਼ਰ ਆਉਂਦੇ, ਕੈਮਰਾਮੈਨ ਨੂੰ ਕਹਾਂਗੇ ਦਿਖਾਉਣ ਕਿ ਇਹ ਜਿਹੜਾ ਬੁੱਢੇ ਥੇ ਦਾ ਰਿਹਾਇਸ਼ੀ ਇਲਾਕਾ ਹੈ ਪਿਛਲੀ ਸਾਈਡ ਤੇ, ਇਧਰਲੀ ਸਾਈਡ ਤੇ ਖੇਤ ਨੇ, ਇਧਰਲੀ ਸਾਈਡ ਤੇ ਖੇਤ ਨੇ, ਤੇ ਰਸਤਾ ਵਿਚਕਾਰ ਦੀ ਹੈ ਜਿੱਥੇ ਕਿ ਆਮ ਜਨਤਾ ਨੂੰ ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਸੇ ਚਰਚਾ ਨੂੰ ਅਸੀਂ ਹੋਰ ਅੱਗੇ ਵਧਾਉਂਦੇ ਹਾਂ। ਸਾਡੇ ਨਾਲ ਪਿੰਡ ਬੁੱਢੇ ਥੇ ਦੇ ਜੋ ਸਰਪੰਚ ਸਾਹਿਬ ਹਨ, ਮੌਜੂਦਾ ਸਰਪੰਚ ਹਨ, ਜੇਕਰ ਗੱਲ ਕਰੀਏ ਸਰਪੰਚ ਸਰਦਾਰ ਰਘਬੀਰ ਸਿੰਘ ਜੀ ਜੋ ਸਾਡੇ ਨਾਲ ਮੌਜੂਦ ਨੇ, ਜੋ ਕਿ ਜੇਕਰ ਪਿੱਛੇ ਝਾਤ ਮਾਰੀ ਜਾਵੇ ਤੇ ਇਸ ਵਾਰੀ ਤੇ ਪਿਛਲੇ ਦੋ ਵਾਰ ਦੀ ਗੱਲ ਕਰੀਏ ਤੇ ਤੀਸਰੀ ਵਾਰ ਲਗਾਤਾਰ ਇਸ ਪਿੰਡ ਦੇ ਸਰਪੰਚ ਬਣੇ ਨੇ। ਦੋ ਵਾਰੀ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ, ਜਿਨ੍ਹਾਂ ਨੇ ਕਿ ਪਿਛਲੇ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਪਿੰਡ ਦਾ ਬਹੁਤ ਹੀ ਜ਼ਿਆਦਾ ਵਿਕਾਸ ਕੀਤਾ। ਸਾਡੇ 'ਚ ਮੌਜੂਦ ਨੇ। ਪਹਿਲਾਂ ਤੇ ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ ਜੀ ਟੋਪ ਨਿਊਜ਼ 'ਚ।
ਧੰਨਵਾਦ ਜੀ, ਜੀ ਆਇਆਂ ਨੂੰ ਜੀ।
ਇਹ ਸਰਪੰਚ ਸਾਹਿਬ, ਤੁਹਾਡੇ ਪਿੰਡ ਦੀ ਨੁਹਾਰ ਦੇਖੀ ਅਸੀਂ, ਬੜੀ ਵਧੀਆ ਨਜ਼ਰ ਆ ਰਹੀ ਹੈ। ਜੇਕਰ ਲਾਈਟਾਂ ਦੀ ਗੱਲ ਕਰੀਏ, ਲਾਈਟਾਂ, ਵੱਡੀਆਂ ਲਾਈਟਾਂ, ਸਰਚ ਲਾਈਟਾਂ ਦੇ ਟੌਪ ਦੀਆਂ ਲੱਗੀਆਂ ਹੋਈਆਂ, ਗਲੀਆਂ ਪੱਕੀਆਂ ਨੇ। ਤੁਸੀਂ ਕਿਸ ਤਰ੍ਹਾਂ ਇਸ ਕੰਮ ਨੂੰ ਨੇਪਰੇ ਚਾੜ੍ਹਿਆ, ਕਿੱਦਾਂ ਕਿੱਦਾਂ ਕੰਮ ਕੀਤਾ ਜੀ?
ਇਹ ਜਿੰਨਾ ਵੀ ਕੰਮ ਮੈਂ ਕੀਤਾ ਨਾ, ਇਹ ਸਮਝੋ ਕਿ ਮੈਂ ਨਹੀਂ ਕੀਤਾ, ਸਾਧ ਸੰਗਤ ਦੇ ਸਹਿਯੋਗ ਨਾਲ ਹੋਇਆ ਕੰਮ, ਸਾਰੇ ਪਿੰਡ ਦੇ ਸਹਿਯੋਗ ਨਾਲ। ਉਹਨਾਂ ਨੇ ਮੇਰਾ ਸਹਿਯੋਗ ਦਿੱਤਾ ਤੇ ਇਹ ਕੰਮ ਹੋਇਆ। ਜੇ ਮੈਂ ਇਕੱਲਾ ਚਾਹਾਂ ਤੇ ਇਕੱਲਾ ਕਦੀ ਕੰਮ ਨਹੀਂ ਕਰ ਸਕਦਾ ਜੀ, ਠੀਕ ਹੈ। ਲੇਕਿਨ ਮੇਰੇ ਨਾਲ ਪਿੰਡ ਨਹੀਂ ਹੈਗਾ, ਪਿੰਡ ਦੀ ਸਾਧ ਸੰਗਤ ਨਹੀਂ ਹੈਗੀ।
ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ।
ਪਿੰਡ ਵਾਸੀਆਂ ਨਾਲ ਰਲ ਕੇ।
ਠੀਕ ਹੈ ਜੀ।
ਪਿੰਡ ਵਾਸੀ ਮੇਰੀ ਪਾਵਰ ਨੇ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਉਹਨਾਂ ਦੇ ਬਲਬੂਤੇ ਨਾਲ ਮੈਂ ਚੱਲ ਰਿਹਾ।
ਸਰਪੰਚ ਸਾਹਿਬ, ਜੇਕਰ ਹੁਣ ਦੀ ਗੱਲ ਕਰੀਏ ਤੇ ਕਿਹੜੇ ਕਿਹੜੇ ਮੇਨ ਪਿੰਡ ਦੇ ਜਿਹੜੇ ਕੰਮ ਆ ਤੁਹਾਡੇ ਵੱਲੋਂ ਜਿਹੜੇ ਕਰਾਏ ਜਾ ਰਹੇ ਨੇ?
ਅਸੀਂ ਇੱਕ ਤੇ ਪਾਈਪਲਾਈਨ ਪਾਉਣ ਲੱਗੇ ਹਾਂ ਜੀ। ਦੂਜੀ ਗੱਲ ਇਹ ਆ ਕਿ ਸੀਵਰੇਜ ਦਾ ਕੰਮ ਚੱਲ ਰਿਹਾ, ਸਾਡਾ ਸਕੂਲ ਦਾ ਕੰਮ ਚੱਲਦਾ ਪਿਆ ਜੇ, ਨਹੀਂ ਤਾਂ ਇੱਕ ਅਸੀਂ ਜਿਹੜੇ ਬਕਾਇਆ ਕੰਮ ਰਹਿੰਦੇ ਆ ਨਾ, ਸੀਵਰੇਜ ਚਾਲੂ ਕਰਾਉਣਾ, ਹੋਰ ਸਾਡੇ ਨਿੱਕੇ ਮੋਟੇ ਕੰਮ ਰਹਿੰਦੇ ਨੇ। ਇੱਕ ਸੀਵਰੇਜ ਵਾਲਿਆਂ ਨੇ ਜਿਹੜੀਆਂ ਗਲੀਆਂ ਗੁਲੀਆਂ ਪੁੱਟ ਕੇ ਉਖੜ ਬੈੜੀਆਂ ਜਿਹੀ ਕਰ ਦਿੱਤੀਆਂ, ਉਹ ਸੈੱਟ ਕਰਨੀਆਂ। ਇਹ ਕੰਮ ਪਹਿਲੋਂ ਕਰਾਉਣੇ, ਕੋਈ ਲਾਈਟਾਂ ਲਾਉਣੀਆਂ ਹੋਰ।
ਇੱਕ ਚੀਜ਼ ਸਰਪੰਚ ਸਾਹਿਬ ਹੋਰ ਤੁਹਾਡੇ ਕੋਲ ਜਾਣਨੀ ਚਾਹਾਂਗੇ ਕਿ ਇੱਕ ਸਰਕਾਰੀ ਸਕੂਲ ਤੁਹਾਡੇ ਪਿੰਡ ਦਾ ਬਹੁਤ ਆਲੀਸ਼ਾਨ ਬਣ ਰਿਹਾ, ਬਿਲਡਿੰਗ ਦੇਖੀ ਬਾਹਰਲੀ ਸਾਈਡ ਤੇ ਬਣ ਰਿਹਾ।
ਹਾਂਜੀ, ਹਾਂਜੀ।
ਉਹ ਕਿਸ ਸਹਿਯੋਗ ਨਾਲ ਬਣ ਰਿਹਾ, ਕਿਸ ਤਰ੍ਹਾਂ ਕੰਮ ਚੱਲ ਰਿਹਾ ਉਸ ਦਾ?
ਉਹ ਸਾਨੂੰ ਰਾਧਾ ਸੁਆਮੀ ਸਤਸੰਗ ਬਿਆਸ ਵਾਲੇ ਬਣਾ ਕੇ ਦੇ ਰਹੇ ਨੇ। ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ, ਬੇਨਤੀ ਕੀਤੀ, ਹੱਥ ਪੱਲਾ ਜੋੜਿਆ ਸੀਗਾ ਕਿ ਸਾਨੂੰ ਕਿਰਪਾ ਕਰਕੇ ਬਹੁਤ ਵਧੀਆ ਬੱਚਿਆਂ ਵਾਸਤੇ ਇੱਕ ਸਕੂਲ ਬਣਾ ਕੇ ਦਿੱਤਾ ਜਾਵੇ। ਉਹਨਾਂ ਦੀ ਕਿਰਪਾ ਨਾਲ ਹੀ ਹੋ ਰਿਹਾ ਵਾ। ਉਹ 'ਚ ਸਾਡਾ ਯੋਗਦਾਨ ਸਿਰਫ ਅਸੀਂ ਦੇਖਭਾਲ ਕਰਦੇ ਹਾਂ, ਜਾਂਦੇ ਆਉਂਦੇ ਹਾਂ।
ਮਤਲਬ ਸਿਰਫ ਤੁਹਾਡਾ ਜਾਣ ਆਉਣ ਦਾ ਕੰਮ ਆ, ਬਾਕੀ ਸਾਰਾ ਕੁਝ ਡੇਰੇ ਬਿਆਸ ਵੱਲੋਂ ਕਰਵਾਇਆ ਕਿੰਨਵੀਂ ਤੱਕ ਇਹ ਸਕੂਲ ਹੋਵੇਗਾ?
ਡੇਰਾ ਬਿਆਸ ਵੱਲੋਂ ਕਰ ਰਹੇ ਹਾਂ। ਇਹਨੂੰ ਸਟਾਰਟਿੰਗ ਜਿਹੜੀ ਅਸੀਂ ਆਪਣਾ 10ਵੀਂ ਤੱਕ ਕਰਾਂਗੇ ਪਹਿਲਾ ਸਾਲ, ਫਿਰ ਪਲੱਸ 2 ਤੱਕ।
ਠੀਕ ਹੈ, ਅੱਗੇ?
ਪਲੱਸ 2 ਦੇ ਹਿਸਾਬ ਨਾਲ ਬਿਲਡਿੰਗ ਤਿਆਰ ਹੋ ਰਹੀ ਹੈ।
ਠੀਕ ਹੈ ਜੀ। ਇੱਕ ਸਰਪੰਚ ਸਾਹਿਬ, ਤੁਹਾਡੇ ਵੈਸੇ ਤੇ ਬਹੁਤਿਆਂ ਪਿੰਡਾਂ 'ਚ ਇੰਨਾ ਕੁਝ ਨਹੀਂ ਕੀਤਾ ਹੁੰਦਾ ਕੰਮ, ਪਰ ਤੁਹਾਡੇ ਪਿੰਡ ਦਾ ਜਿਹੜਾ ਇੱਕ ਮਾਹੌਲ ਵੇਖਿਆ ਨਾ, ਇੱਕ ਤੁਹਾਡਾ ਪਿੰਡ ਦਾ ਸਟੇਡੀਅਮ ਆ, ਜਿੱਥੇ ਜਾ ਕੇ ਸਾਨੂੰ ਥੋੜ੍ਹਾ ਜਿਹਾ ਨਿਰਾਸ਼ਾ ਹੋਈ ਆ, ਕਿਉਂਕਿ ਉੱਥੇ ਘਾਹ ਉੱਗਿਆ ਪਿਆ, ਦੇਖਭਾਲ ਕਰਨ ਵਾਲਾ ਕੋਈ ਨਹੀਂ। ਉਸ ਨੂੰ ਕਿਸ ਤਰ੍ਹਾਂ ਵੇਖ ਪਾ ਰਹੇ ਜੀ?
ਉਹਦਾ ਵੀ ਕਰਾਉਂਦੇ ਆ। ਜਦੋਂ ਦੀਆਂ ਪੰਚਾਇਤਾਂ ਭੰਗ ਹੋਈਆਂ ਸੀ, ਉਸ ਤੋਂ ਬਾਅਦ ਮੈਂ ਉੱਧਰ ਗਿਆ ਨਹੀਂ, ਨਾ ਮੇਰੇ ਹੱਥ 'ਚ ਇਹ ਕੁਛ। ਉਸ ਤੋਂ ਬਾਅਦ ਇਲੈਕਸ਼ਨ ਆ ਗਈ, ਉਸ ਤੋਂ ਬਾਅਦ ਕੁਛ ਨਾ ਕੁਛ ਜਾਂ ਮੇਰੇ 'ਚ ਕਮੀਆਂ ਸਮਝ ਲਓ ਜਾਂ ਕਿਸੇ 'ਚ ਵੀ ਕਮੀ ਸਮਝ ਲਓ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹਾਂਗਾ, ਮੇਰੀਆਂ ਹੀ ਕਮੀਆਂ ਸਮਝ ਲਓ ਕਿ ਉਹਦਾ ਕਰਕੇ ਉਹ ਥੋੜ੍ਹਾ ਜਿਹਾ ਘਾਹ ਜ਼ਿਆਦਾ ਹੋ ਗਿਆ। ਇੱਕ ਆਹ ਥਾਣੇ ਦੇ ਸਾਹਮਣੇ ਆ ਸਾਡਾ ਓਪਨ ਜਿਮ, ਇਹਦੇ ਵਿੱਚ ਵੀ ਮੈਂ ਉਮੀਦ ਕਰਦਾ ਕਿ ਸਾਧ ਸੰਗਤ ਦੇ ਸਹਿਯੋਗ ਨਾਲ ਮੈਂ ਬਹੁਤ ਜਲਦੀ ਇਹਨੂੰ ਠੀਕ ਕਰਾਵਾਂਗਾ।
ਐਸੀ ਉੱਥੇ ਸਟੇਡੀਅਮ ਦੇ ਕੋਲ ਇੱਕ ਗੱਲ ਵੀ ਕੀਤੀ ਕਿਸੇ ਨਾਲ, ਤੇ ਉਹਨਾਂ ਸੱਜਣਾਂ ਦਾ ਕਹਿਣਾ ਸੀ ਕਿ ਜਿਹੜੀ ਪਿੰਡ ਦੀ ਪੰਚਾਇਤ ਹੈ, ਕਿਸੇ ਨਾ ਕਿਸੇ ਤਰ੍ਹਾਂ ਉਹਦੇ ਵਿੱਚ ਕੁਝ ਅੜਚਨ ਆ ਰਹੀ ਜਾਂ ਕਹਿ ਦਈਏ ਧੜੇਬਾਜ਼ੀ ਬਣ ਗਈ, ਜਿਸ ਕਰਕੇ ਕੰਮ ਰੁਕੇ ਹੋਏ ਨੇ।
ਗੱਲ ਇਹ ਹੈ ਜੀ, ਹਰ ਪਿੰਡ ਦੇ ਵਿੱਚ ਧੜੇਬਾਜ਼ੀ ਆ ਤੇ ਆਪਾਂ ਕਿਸੇ ਦੇ ਇਲਜ਼ਾਮ ਲਾਉਣ ਨਾਲੋਂ ਆਪਾਂ ਪਿੰਡ ਨੂੰ ਸਵਾਰੀਏ। ਜੇ ਆਪਾਂ ਇਲਜ਼ਾਮਾਂ 'ਚ ਰਹਿ ਗਏ ਨਾ, ਤੇ ਪਿੰਡ ਦਾ ਨੁਕਸਾਨ ਹੈ, ਕਿਸੇ ਚੀਜ਼ ਦਾ ਨੁਕਸਾਨ ਨਹੀਂ ਗਾ।
ਇੱਕ ਛੋਟੀ ਜਿਹੀ ਗੱਲ ਹੋਰ ਦੇਖਣ ਚ ਆਈ ਕਿ ਜਿਹੜਾ ਸਟੇਡੀਅਮ ਦਾ ਰਸਤਾ, ਉਹ ਕਾਫੀ ਟੁੱਟਾ ਫੁੱਟਾ, ਲੋਕਾਂ ਨੂੰ ਮੁਸ਼ਕਲ ਆ ਰਹੀ ਉਹ।
ਹਾਂਜੀ, ਉਹਦੇ ਵਿੱਚ ਮੁਸ਼ਕਲ ਤਾਂ ਆ ਰਹੀ ਆ ਕਿ ਸਾਡੇ ਕੋਲ 16.5 ਫੁੱਟ ਰਸਤਾ ਹੈਗਾ ਸਰਕਾਰੀ ਉੱਥੇ। ਮੈਂ ਨਹੀਂ ਚਾਹੁੰਦਾ ਕਿ ਉਹ 16.5 ਨੂੰ ਬਣਾਵਾਂ। ਮੈਂ ਚਾਹੁੰਦਾ ਘੱਟੋ ਘੱਟ ਵੀ 25 ਫੁੱਟ ਇੱਕ ਪਾਸੋਂ ਕੰਪੈਨ ਆਉਂਦੀ ਹੋਵੇ, ਦੂਜੇ ਪਾਸੋਂ ਟਰਾਲੀ ਆਉਂਦੀ ਹੋਵੇ, ਦੋਨੇ ਚੀਜ਼ਾਂ ਕ੍ਰਾਸ ਹੋਣ ਲੱਗ ਪਏ। ਮੇਰੀ ਤੇ 1 ਇੰਚ ਪੈਲੀ ਨਹੀਂ ਹੈਗੀ ਉੱਧਰ, 1 ਇੰਚ ਜਗ੍ਹਾ ਨਹੀਂ ਹੈਗੀ। ਮੇਰਾ ਜ਼ਿਮੀਂਦਾਰਾ ਭਰਾ ਜਿੰਨਾ ਵੀ ਆ ਨਾ, ਮੇਰਾ ਹੀ ਪਰਿਵਾਰ ਆ।
ਜੀ ਜੀ।
ਠੀਕ ਹੈ ਜੀ? ਜਦੋਂ ਮੈਂ ਕਹਿ ਦਿੰਦਾ ਕਿ ਪਿੰਡ ਬੁੱਢਾ ਥੇਹ ਪਿੰਡ ਮੇਰਾ ਪਰਿਵਾਰ ਤੇ ਮੈਂ ਵੀ ਪਰਿਵਾਰ ਦਾ ਹਿੱਸਾ ਹੀ ਹਾਂ, ਤੇ ਉਹਨਾਂ ਵਾਸਤੇ ਆਪਾਂ ਜੋ ਵੀ ਕੰਮ ਕਰਨਾ ਨਾ, ਪੰਚਾਇਤ ਦਾ ਪੈਸਾ ਲਾਉਂਦੇ ਹਾਂ, ਸਰਕਾਰੀ ਪੈਸਾ ਲਾਉਂਦੇ ਹਾਂ, ਪਿੰਡ ਦੀ ਸਹੂਲਤ ਵਾਸਤੇ ਆ। ਮੈਂ ਚਾਹੁੰਦਾ ਕਿ ਸਾਰਿਆਂ ਨੂੰ ਸਹੂਲਤ ਮਿਲੇ ਵਧੀਆ, ਉਹ ਲੱਗੇ ਪੈਸੇ ਦਾ ਪਤਾ ਲੱਗੇ। ਤੇ ਮੈਂ ਤਾਰ ਕੇ ਥੋੜ੍ਹਾ ਜਿਹਾ ਉਹਨੂੰ ਰੱਖਿਆ ਵਾ ਤੇ ਉਹ ਕਰਦੇ ਹੁਣ। ਉਹ ਜ਼ਮੀਨ ਦਾ ਸਾਡਾ ਹੋ ਗਿਆ ਜੋ ਵੀ ਹੋਣਾ ਸੀਗਾ। ਮੈਂ ਦੋਨੇ ਪਾਸਿਓਂ 5-5 ਫੁੱਟ ਵਧਾ ਰਿਹਾ।
ਮਤਲਬ ਚੌੜੀ ਕੀਤੀ ਜਾ ਰਹੀ
ਚੌੜੀ ਕਰਕੇ ਸੜਕ 25 ਫੁੱਟ ਘੱਟੋ ਘੱਟ ਬਣਾਵਾਂਗੇ। 25 ਤੋਂ 2 ਫੁੱਟ ਵੱਧ ਬਣ ਜਾਏ ਤੇ ਮੈਂ ਕਹਿ ਨਹੀਂ ਸਕਦਾ, ਨਹੀਂ 25 ਫੁੱਟ ਤੋਂ ਘੱਟ ਨਹੀਂ ਬਣਾਵਾਂਗੇ।
ਤੇ ਸਰਪੰਚ ਸਾਹਿਬ, ਇੱਕ ਗੱਲ ਹੋਰ ਸਾਡੇ ਦਰਸ਼ਕ ਜਾਣਨਾ ਚਾਹਣਗੇ, ਕਿੰਨੀ ਕੁ ਆਬਾਦੀ ਆ ਜਿਹੜੀ ਇਹ ਪਿੰਡ ਦੀ ਹੈਗੀ ਹੈ, ਕਿੰਨੀ ਕੁ ਵੋਟਰ ਕਿੰਨੇ ਕੁ ਹੈਗੇ ਨੇ?
ਵੋਟਰ ਇਸ ਵੇਲੇ 3200-3300 ਹੈਗੀ ਹੈ, 3300 ਕੁਛ ਵੋਟ ਬਣਨ ਵਾਲੀ ਆ। ਠੀਕ ਹੈ, ਬਾਕੀ ਪਿੰਡ ਵਾਲਿਆਂ ਦਾ ਬਹੁਤ ਸਹਿਯੋਗ ਹੈ ਮੇਰੇ ਨਾਲ, ਬਹੁਤ ਜ਼ਿਆਦਾ ਵਧੀਆ, ਬਹੁਤ ਮੇਰੇ ਨਾਲ ਚੱਲਦੇ ਆ ਤੇ ਬਹੁਤ ਮੇਰਾ ਸਾਥ ਦੇ ਰਹੇ ਨੇ, ਐਸੀ ਗੱਲ ਨਹੀਂ ਗੀ। ਚਲੋ, ਹਰ ਪਿੰਡ ਦੇ ਵਿੱਚ ਇੱਕਾ ਦੁੱਕਾ ਹੁੰਦੀ ਆ। ਇੱਕ ਆਪਾਂ ਪੰਜ ਛੇ ਮੈਂਬਰ ਦਾ ਪਰਿਵਾਰ ਹੁੰਦਾ ਆਪਣਾ, ਉਹਦੇ ਵਿੱਚ ਵੀ ਨੋਕ ਝੋਕ ਹੋ ਹੀ ਜਾਂਦੀ।
ਘਰ ਦੇ ਪਰਿਵਾਰਾਂ ਵਿੱਚ ਵੀ ਨੋਕ ਝੋਕ ਹੋਈ।
ਹਾਂ, ਤੇ ਇਹ ਪਿੰਡ ਵੀ ਮੇਰਾ ਪਰਿਵਾਰ ਹੈ।
ਠੀਕ ਹੈ ਜੀ। ਸੋ ਇਹ ਸਨ ਸਰਦਾਰ ਰਘਬੀਰ ਸਿੰਘ ਜੀ, ਜੋ ਮੌਜੂਦਾ ਸਰਪੰਚ ਨੇ। ਤੇ ਬੜੀ ਮਾਣ ਵਾਲੀ ਗੱਲ ਹੈ ਕਿ ਜਦੋਂ ਅਜਿਹੇ ਪਿੰਡਾਂ ਨੂੰ ਇਦਾਂ ਦੇ ਵਧੀਆ ਸਰਪੰਚ ਮਿਲਦੇ ਹਨ ਤੇ ਪਿੰਡਾਂ ਦਾ ਵਿਕਾਸ ਕੋਈ ਰੋਕ ਨਹੀਂ ਸਕਦਾ। ਸੋ ਇਹਨਾਂ ਨੇ ਵੀ ਜਿਹੜੀ ਅਪੀਲ ਕੀਤੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਆ ਕਿ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਭਾਵੇਂ ਪਰਿਵਾਰਾਂ ਦੇ ਵਿੱਚ ਥੋੜ੍ਹੀ ਬਾਹਲੀ ਉਨੀ ਇੱਕੀ ਹੋ ਜਾਂਦੀ ਹੈ, ਕਿਤੇ ਨਾ ਕਿਤੇ ਉਹਨੂੰ ਸੋਲਵ ਆਊਟ ਕਰਨ ਲਈ ਸਾਨੂੰ ਬੈਠਣਾ ਜ਼ਰੂਰ ਪੈਣਾ। ਜਦੋਂ ਬੈਠਾਂਗੇ, ਜਿਹੜੇ ਪਿੰਡ ਦੇ ਨਿੱਕੇ ਮੋਟੇ ਰਹਿੰਦੇ ਕੰਮ ਆ, ਉਹ ਵੀ ਕੰਪਲੀਟ ਹੋ ਜਾਣਗੇ। ਸੋ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ ਜੀ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਕੰਗ ਸਾਹਿਬ ਧੰਨਵਾਦ, ਜੀ ਆਇਆਂ ਨੂੰ।
ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ, ਬਹੁਤ ਜ਼ਿਆਦਾ ਖੁਸ਼ੀ ਹੋਈ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।
ਤੇ ਹੋਰ ਅਜਿਹੀਆਂ ਅਪਡੇਟ ਤੇ ਅਜਿਹੀਆਂ ਸ਼ਖਸੀਅਤਾਂ ਨਾਲ ਗੱਲ ਕਰਾਉਂਦੇ ਰਹਾਂਗੇ ਸਮੇਂ ਸਿਰ, ਤੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਪਵਨਪ੍ਰੀਤ ਕੈਮਰਾ ਪਰਸਨ ਦੇ ਨਾਲ ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS, ਬਿਆਸ।